Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆ, ਉਮੀਦ ਕਰਦੇ ਹਾਂ ਤੁਸੀਂ ਵੀ ਆਪ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ ਸ਼ੁੱਕਰਵਾਰ ਦਾ ਸ਼ਾਮ ਦਾ ਟਾਈਮ ਆ। ਇੱਥੇ ਮੈਂ ਸਾਗ ਲਿਆ ਸੀ ਅੱਜ ਤੇ ਇਹਨੂੰ ਸਾਫ਼ ਕਰਕੇ ਧੋ ਕੇ ਤੇ ਰੱਖ ਦਿੱਤਾ। ਢਾਈ ਕੁ ਵਜੇ ਲਿਆ ਸੀਗਾ, ਫਿਰ ਇਹਨੂੰ ਸਾਫ਼ ਕਰਦਿਆਂ ਕਾਫੀ ਟਾਈਮ ਲੱਗ ਗਿਆ ਮੈਨੂੰ। ਤੇ ਸੋਏ ਸੀ, ਮੇਥੀ ਸੀਗੀ ਤੇ ਸਰ੍ਹੋਂ ਦਾ ਸਾਗ ਸੀ, ਉਹ ਚਾਰ ਪੰਜ ਗੱਟੀਆਂ ਸੀਗੀਆਂ ਤੇ ਬਾਥੂ ਨਹੀਂ ਸੀ ਮਿਲਿਆ। ਤੇ ਮੈਂ ਇਹ ਸਾਰਾ ਧੋ ਬਣਾ ਕੇ ਪਹਿਲਾਂ ਰੱਖ ਲਿਆ, ਨਮਕ ਪਾ ਕੇ ਧੋਤਾ, ਫਿਰ ਘੰਟਾ ਡੇਢ ਘੰਟਾ ਮੈਨੂੰ ਸੁੱਕ ਮਤਲਬ ਰਹਿਣ ਦਿੱਤਾ ਕਿ ਜਰਾ ਸੁੱਕ ਜੇ। ਤੇ ਉਸ ਤੋਂ ਬਾਅਦ ਮੈਂ ਬਾਹਰ ਬੈਠ ਕੇ ਸਾਰਾ ਕੱਟ ਲਿਆ ਸੀਗਾ। ਤੇ ਇੱਥੇ ਮੈਂ ਕੁੱਕਰ ਜਿਹੜਾ ਰੱਖਿਆ ਹੋਇਆ ਸੀਗਾ ਫਿਊਚਰਾ ਦਾ, ਮੈਂ ਕਿਹਾ ਛੇਤੀ ਬਣ ਜਾਏਗਾ, ਪਰ ਇਹ ਸੀਗਾ ਪੰਜ ਲੀਟਰ ਦਾ ਤੇ ਸਾਗ ਜ਼ਿਆਦਾ ਸੀ, ਇਸ ਕਰਕੇ ਮੈਂ ਸੋਚ ਰਹੀ ਸੀ ਇਹ ਥੋੜ੍ਹੇ ਥੋੜ੍ਹਾ ਰਿੱਝੂਗਾ ਤੇ ਇਹਦਾ ਕੋਈ ਫਾਇਦਾ ਨਹੀਂ। ਫਿਰ ਮੈਂ ਵੱਡਾ ਗਿਆਰਾਂ ਲੀਟਰ ਦਾ ਜਿਹੜਾ ਕੁੱਕਰ ਉਹ ਕੱਢਿਆ ਤੇ ਉਹਦੇ ਵਿੱਚ ਮੈਂ ਸਾਗ ਬਣਾਇਆ। ਤੇ ਟਾਈਮ ਮੈਨੂੰ ਇੱਥੇ ਸਾਢੇ ਪੰਜ ਵੱਜ ਗਏ ਸੀ। ਵਿੱਚ ਨਮਕ ਪਾਇਆ ਤੇ ਲਾਲ ਮਿਰਚ ਪਾ ਦਿੱਤੀ ਤੇ ਵਿੱਚ ਥੋੜ੍ਹਾ ਜਿਹਾ ਅਦਰਕ ਕੁੱਟ ਕੇ ਤੇ ਲਸਣ ਜਿਹੜਾ ਮੈਂ ਉਹ ਕੁੱਟ ਕੇ ਪਾਇਆ ਹੋਇਆ ਸੀ ਵਿੱਚ। ਤੇ ਥੋੜ੍ਹਾ ਜਿਹਾ ਇੱਦਾਂ ਜਦੋਂ ਥੱਲੇ ਨੂੰ ਹੋ ਜਾਏਗਾ ਸਾਗ ਤੇ ਫਿਰ ਮੈਂ ਇਹਨੂੰ ਬੰਦ ਕਰ ਦਾਂਗੀ। ਤੇ ਫਿਰ ਮੈਂ ਸਿਮ ਪਹਿਲਾਂ ਤਾਂ ਵਿਸਲ ਵੱਜੇਗੀ ਤਾਂ ਤੇਜ਼ ਜ਼ਿਆਦਾ ਫਲੇਮ 'ਤੇ, ਤੇ ਬਾਅਦ ਵਿੱਚ ਘੱਟ ਫਲੇਮ ਕਰਕੇ ਤੇ ਫਿਰ ਮੈਂ ਇਹਨੂੰ ਕਰਤਾ ਸੀ। ਤੇ ਇੱਥੇ ਮੈਂ ਬਰਤਨ ਜਿਹੜੇ ਦੁਪਹਿਰ ਵਾਲੇ ਇਹ ਮਾਂਜੇ ਹੋਏ ਸੀ, ਇਹਨਾਂ ਨੂੰ ਲਗਾਵਾਂਗੀ। ਤੇ ਦੂਜੇ ਆਪਾਂ ਬਰਤਨ ਜਿਹੜੇ ਸੀ ਕਾਫੀ ਹੋ ਜਾਂਦੇ, ਸਾਗ ਜਦੋਂ ਬਣਾਓ ਹੈ ਨਾ ਕਾਫੀ ਬਰਤਨ ਹੋ ਜਾਂਦੇ। ਤੇ ਇਹ ਹੈਗੀ ਨੈਕਸਟ ਮਾਰਨਿੰਗ, ਸੈਟਰਡੇ ਦਾ ਦਿਨ ਹੈ ਤੇ ਕਾਫੀ ਦਿਨਾਂ ਤੋਂ ਮੈਂ ਬਹੁਤ ਬੁਖਾਰ ਜਿਹਾ ਚੜ੍ਹਦਾ ਸੀਗਾ ਤੇ ਕੰਮ ਮੇਰੇ ਕੋਲ ਕੋਈ ਨਹੀਂ ਹੋ ਰਿਹਾ, ਕਿ ਤੁਹਾਨੂੰ ਪਤਾ ਕਿ ਵਲੌਗ ਵੀ ਨਹੀਂ ਆ ਰਹੇ। ਇਹ ਮੈਂ ਸਾਰੇ ਆਪਣੇ ਕੱਪੜੇ ਜਿਹੜੇ ਧੋਤੇ ਸੀਗੇ, ਅੱਧੇ ਕੱਪੜੇ ਜਿਹੜੇ ਫਰੰਟ 'ਤੇ ਪਾਏ ਹੋਏ ਸੀਗੇ ਤੇ ਚਾਦਰਾਂ ਵਗੈਰਾ ਸੀਗੀਆਂ ਗਰਮ ਲਾਈਆਂ, ਦੂਸਰੀਆਂ ਗਰਮ ਜਿਹੜੀਆਂ ਵਿਛਾ ਦਿੱਤੀਆਂ ਤੇ ਜਿਹੜੀਆਂ ਖੇਸੀਆਂ ਸੀਗੀਆਂ ਇਹ ਵਾਲੀਆਂ ਗਰਮੀਆਂ ਵਾਲੀਆਂ ਇਹਨਾਂ ਨੂੰ ਧੋ ਕੇ ਰੱਖਿਆ। ਤੇ ਪਿੱਛੇ ਭੈਣ ਜੀ ਉਹਨਾਂ ਨੇ ਵੀ ਕੱਪੜੇ ਧੋ ਕੇ ਸਾਰੇ ਪਾਏ ਹੋਏ ਆ ਸਾਡੇ। ਮੈਂ ਵੀ ਦਿਖਾ ਰਹੀ ਕਿ ਸਵੇਰੇ ਸਵੇਰੇ ਸਾਰੇ ਜਾਣੇ ਕੰਮ ਕਰ ਲੈਂਦੇ। ਮੈਨੂੰ ਸੀਗਾ ਕੱਲ੍ਹ ਗੁਰਦੁਆਰੇ ਸੰਡੇ ਨੂੰ ਜਾਵਾਂਗੇ ਤੇ ਅੱਜ ਹੀ ਕੱਪੜੇ ਧੋ ਲੈਣੇ। ਇੱਥੇ ਸ਼ਾਮ ਦਾ ਟਾਈਮ ਸੀਗਾ, ਸਾਢੇ ਕੁ ਪੰਜ ਦਾ ਟਾਈਮ ਸੀ ਤੇ ਹਨੇਰਾ ਹੋਣ ਲੱਗ ਜਾਂਦਾ ਤੁਹਾਨੂੰ ਪਤਾ ਹੈ ਨਾ। ਤੇ ਵਰਿੰਦਰ ਕੰਬਲ ਵਿੱਚ ਪਏ ਸੀ, ਉੱਧਰ ਵਰਿਆਮ ਜਿਹੜਾ ਰਜਾਈ 'ਚ ਬੈਠਾ ਹੋਇਆ ਸੀ। ਇੱਥੇ ਮੈਂ ਬਰਤਨ ਜਿਹੜੇ ਦੁਪਹਿਰ ਦੇ ਔਰ ਸ਼ਾਮ ਦੀ ਚਾਹ ਦੇ ਬਰਤਨ ਸੀ, ਕਾਫੀ ਹੋ ਜਾਂਦੇ ਨੇ ਬਰਤਨ। ਮੈਨੂੰ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰੇ ਹੀ ਜ਼ਿਆਦਾ ਬਰਤਨ ਹੁੰਦੇ ਕਿ ਤੁਹਾਡੇ ਸਾਰਿਆਂ ਦੇ ਵੀ ਬਰਤਨ ਇੰਨੇ ਹੁੰਦੇ ਆ। ਮੇਰੇ ਬਹੁਤ ਬਰਤਨਾਂ ਦਾ ਵਾਧਾ ਹੈ। ਤੇ ਇੱਥੇ ਵਰਿਆਮ ਸੁੱਤਾ ਹੋਇਆ ਸੀ, ਰਜਾਈਆਂ ਖੋਲ੍ਹੀਆਂ ਹੋਈਆਂ ਸਾਡੀਆਂ ਤੇ ਰਜਾਈਆਂ ਅਸੀਂ ਅੱਜ ਹੀ ਕੱਢੀਆਂ, ਪਹਿਲਾਂ ਕੰਬਲ ਲੈਂਦੇ ਸੀਗੇ ਤੇ ਚਾਦਰਾਂ ਵੀ ਗਰਮ ਵਿਛਾਈਆਂ। ਇਹ ਜਿਹੜੇ ਮੈਂ ਕੱਪੜੇ ਜਿਹੜੇ ਸੁੱਕ ਗਏ ਸੀ ਉਹ ਅੰਦਰ ਲੈ ਆਈ ਸੀ। ਇਸ ਤੋਂ ਬਾਅਦ ਮੈਂ ਨਾ ਅੱਜ ਬਣਾਵਾਂਗੀ ਹਲਵਾ ਕੱਦੂ। ਤੇ ਹਲਵਾ ਕੱਦੂ ਕਿੱਦਾਂ ਬਣਾਵਾਂਗੀ? ਖੱਟਾ ਮਿੱਠਾ, ਬਿਨਾਂ ਟਮਾਟਰ ਤੋਂ ਮੈਂ ਹਲਵਾ ਕੱਦੂ ਬਣਾਵਾਂਗੀ। ਤੇ ਮੈਂ ਜੈਤੂਨ ਦਾ ਤੇਲ ਪਾਵਾਂਗੀ, ਕਿ ਉਹ ਹੈਲਦੀ ਹੁੰਦਾ। ਜੈਤੂਨ ਦਾ ਐਕਸਟਰਾ ਵਰਜਨ ਤੇਲ ਜਿਹੜਾ ਹੁੰਦਾ ਮਾੜਾ ਨਹੀਂ ਲੱਗਦਾ, ਕੋਲੈਸਟਰੋਲ ਵਗੈਰਾ ਨਹੀਂ ਵੱਧਦਾ।
ਕੁਛ ਸਿਹਤ ਨਾ ਠੀਕ ਹੋਣ ਕਰਕੇ ਤੇ ਮੈਂ ਹੁਣ ਇਹਦਾ ਹੀ ਤੜਕਾ ਲਗਾਉਂਦੀ ਹਾਂ। ਤੇ ਇਹਦਾ ਬਹੁਤ ਸਵਾਦ ਸਬਜ਼ੀ ਬਣਦੀ ਆ, ਇੰਨੀ ਟੇਸਟੀ ਸਬਜ਼ੀ ਬਣਦੀ ਹੈ ਨਾ। ਸਰ੍ਹੋਂ ਦਾ ਤੇਲ ਮੈਂ ਅੱਜ ਕੱਲ੍ਹ ਘੱਟ ਹੀ ਯੂਜ਼ ਕਰ ਰਹੀ ਹਾਂ ਸਬਜ਼ੀਆਂ ਦੇ ਵਿੱਚ, ਤੇ ਦੇਸੀ ਘਿਓ ਵੀ ਨਹੀਂ ਵਰਤ ਰਹੀ ਜ਼ਿਆਦਾ। ਤੇ ਇਹਨੂੰ ਜਿਹੜਾ ਜੈਤੂਨ ਦਾ ਤੇਲ ਹੈ ਤਾਂ ਥੋੜ੍ਹਾ ਜਿਹਾ ਕੋਸਟਲੀ ਹੈ, ਪਰ ਇਹ ਵਾ ਕਿ ਬਹੁਤ ਵਧੀਆ, ਹੈਲਥ ਵਾਸਤੇ ਬਹੁਤ ਵਧੀਆ ਹੈ। ਤੇ ਤੁਸੀਂ ਵੀ ਸਾਰੇ ਜਾਣੇ ਨਾ ਇਹ ਜਾਂ ਤਾਂ ਨਾਰੀਅਲ ਦਾ ਤੇਲ ਅਤੇ ਜਾਂ ਜੈਤੂਨ ਦਾ ਤੇਲ ਦਾ ਤੜਕਾ ਲਗਾਇਆ ਕਰੋ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਬਿਮਾਰੀਆਂ ਲੀਵਰਸ ਦੀਆਂ ਹੋ ਰਹੀਆਂ ਨੇ। ਲੀਵਰ ਦੀ ਪ੍ਰੋਬਲਮ, ਪਿੱਤੇ 'ਚ ਪੱਥਰੀ ਹੈ ਨਾ, ਬਹੁਤ ਜ਼ਿਆਦਾ ਇੱਦਾਂ ਦੀਆਂ ਪ੍ਰੋਬਲਮ ਹੋ ਰਹੀਆਂ। ਅਤੇ ਇੱਥੇ ਜਿਹੜਾ ਤੇਲ ਹੈ ਇਹਨੂੰ ਜ਼ਿਆਦਾ ਗਰਮ ਨਹੀਂ ਕਰਨਾ ਹੁੰਦਾ। ਜੈਤੂਨ ਦਾ ਤੇਲ ਜਿਹੜਾ ਇਹਨੂੰ ਜਿਵੇਂ ਸਰ੍ਹੋਂ ਦਾ ਤੇਲ ਅਸੀਂ ਸਾੜ ਦਿੰਦੇ ਹਾਂ, ਉਹ ਇਹਨੂੰ ਬਸ ਥੋੜ੍ਹਾ ਜਿਹਾ ਕੋਸਾ ਕਰੋ ਤੇ ਨਾਲ ਹੀ ਮੈਂ ਥੋੜ੍ਹੀ ਹਿੰਗ ਪਾ ਦਿੱਤੀ ਅਤੇ ਨਾਲ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਜੀਰਾ ਪਾ ਤਾ। ਵੈਸੇ ਤਾਂ ਮੇਥੇ ਵੀ ਪਾ ਦਿੰਦੇ, ਪਰ ਅੱਜ ਮੈਂ ਖੱਟਾ ਮਿੱਠਾ ਹਲਵਾ ਕੱਦੂ ਬਣਾਉਣਾ ਅਤੇ ਵਰਿਆਮ ਨੂੰ ਬਹੁਤ ਪਸੰਦ ਹੈ। ਕਹਿ ਰਿਹਾ ਸੀ, ਮੰਮਾ ਬਿਨਾਂ ਟਮਾਟਰ ਦੇ ਜਿਹੜਾ ਤੁਸੀਂ ਸੌਸ ਪਾ ਕੇ ਬਣਾਉਂਦੇ ਹੁੰਦੇ ਉਹ ਬਣਾਓ। ਤੇ ਅੱਜ ਮੈਂ ਇਹਦੇ ਵਿੱਚ ਸੌਸ ਪਾਵਾਂਗੀ ਔਰ ਥੋੜ੍ਹੀ ਸ਼ੱਕਰ ਪਾਵਾਂਗੀ ਤੇ ਖੱਟਾ ਮਿੱਠਾ ਹਲਵਾ ਕੱਦੂ ਬ ਬਣਾਵਾਂਗੇ। ਤੇ ਇਹਦੇ ਵਿੱਚ ਮੈਂ ਅਦਰਕ, ਲਸਣ ਔਰ ਪਿਆਜ਼ ਦੋ ਪਾ ਦਿੱਤੇ ਸੀਗੇ, ਨਾਲ ਹੀ ਹਰੀ ਮਿਰਚ। ਸਾਰਿਆਂ ਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ। ਜਦੋਂ ਅੱਛੀ ਤਰ੍ਹਾਂ ਬਰਾਊਨ ਹੋ ਜਾਏਗਾ, ਉਸ ਤੋਂ ਬਾਅਦ ਲੂਣ ਮਿਰਚ ਜਿਹੜੇ ਤੁਸੀਂ ਨਮਕ, ਹਲਦੀ ਤੇ ਗਰਮ ਮਸਾਲਾ ਜਿਹੜਾ ਤੁਸੀਂ ਘਰ ਪੀਸ ਕੇ ਰੱਖਦੇ ਉਹ ਵਿੱਚ ਪਾ ਦਿਓ, ਪਾਊਡਰ ਪਾ ਦਿਓ, ਧਨੀਆ ਪਾਊਡਰ ਪਾ ਦਿਓ। ਤੇ ਜਦੋਂ ਥੋੜ੍ਹਾ ਭੁੱਜ ਜੇ ਤੇ ਵਿੱਚ ਹਲਵਾ ਕੱਦੂ ਜਦੋਂ ਪੈ ਜੇ, ਉਸ ਤੋਂ ਬਾਅਦ ਥੋੜ੍ਹੀ ਜਿਹੀ ਸੌਸ ਪਾ ਦਿਓ ਤੁਸੀਂ। ਉਹਦੇ ਨਾਲ ਸੌਸ ਪਾਉਣ ਦੇ ਨਾਲ ਵੀ ਬਹੁਤ ਵਧੀਆ ਰੰਗਤ ਆ ਜਾਂਦੀ ਹੈ ਤੇ ਵੈਸੇ ਟੇਸਟ ਬਹੁਤ ਫਰਕ ਹੁੰਦਾ। ਤੇ ਕਈ ਵਾਰ ਤਾਂ ਮੈਂ ਮੈਗੀ ਮਸਾਲਾ ਵੀ ਪਾ ਦਿੰਦੀ, ਉਹ ਵੀ ਮੈਂ ਘਰ ਲਿਆ ਕੇ ਰੱਖਿਆ ਹੁੰਦਾ। ਪਰ ਫਿਲਹਾਲ ਮੈਂ ਜਿਹੜੇ ਮਸਾਲੇ ਬਣਾਏ ਆ, ਸਪੈਸ਼ਲ ਸਬਜ਼ੀ ਵਾਲਾ ਮਸਾਲਾ ਬਣਾਇਆ ਸੀ ਗਰਮੀਆਂ 'ਚ, ਉਹੀ ਯੂਜ਼ ਕਰਦੀ ਹਾਂ ਸਬਜ਼ੀ ਵਿੱਚ ਤੇ ਵਰਿਆਮ ਨੂੰ ਟੇਸਟੀ ਲੱਗਦਾ। ਮੈਂ ਥੋੜ੍ਹੀ ਜਿਹੀ ਲਾਲ ਮਿਰਚ ਪਾ ਦਿੱਤੀ ਸੀ ਇਹਦੇ 'ਚ, ਕਸ਼ਮੀਰੀ ਮਿਰਚ ਮੈਂ ਨਹੀਂ ਪਾਵਾਂਗੀ। ਤੇ ਥੋੜ੍ਹਾ ਗਰਮ ਮਸਾਲਾ ਪਾ ਦਿੱਤਾ, ਜ਼ਿਆਦਾ ਵੀ ਨਹੀਂ ਪਾਉਂਦੀ ਕਿ ਬੱਚੇ ਦੇ ਬੱਚੇ ਤਾਂ ਕਹਿੰਦੇ ਆ ਕਿ ਮਤਲਬ ਤੇਜ਼ ਹੋਵੇ ਹਰ ਚੀਜ਼, ਪਰ ਆਪਾਂ ਨੂੰ ਪਤਾ ਕਿ ਕਿੰਨੀ ਕੁ ਚੀਜ਼ ਤੁਸੀਂ ਦੇਣੀ ਹੈ ਬੱਚਿਆਂ ਨੂੰ, ਹੈ ਨਾ। ਤੇ ਇਹਦੇ 'ਚ ਮੈਂ ਸੇਂਧਾ ਨਮਕ ਪਾ ਦਿੱਤਾ ਤੇ ਇਹਨੂੰ ਹੁਣ ਮੈਂ ਇੱਦਾਂ ਬਰਾਊਨ ਹੋ ਗਿਆ ਮੇਰਾ, ਕਿ ਜ਼ਿਆਦਾ ਸਾੜਨਾ ਵੀ ਨਹੀਂ ਹੈਗਾ ਕਿ ਕਾਲਾ ਹੀ ਕਰ ਦਿਓ, ਬਰਾਊਨ ਜਾਂ ਘੱਟ ਆਂਚ 'ਤੇ ਇਹਨੂੰ ਜੈਤੂਨ ਦੇ ਤੇਲ ਵਿੱਚ ਨਾ ਇਹਨੂੰ ਭੁੰਨੋ ਮਸਾਲੇ ਨੂੰ। ਇਸ ਤੋਂ ਬਾਅਦ ਜਿਹੜਾ ਹਲਵਾ ਕੱਦੂ ਸੀ ਇਹਨੂੰ ਮੈਂ ਪਾ ਦਿੱਤਾ। ਤੇ ਅੱਜ ਸੈਟਰਡੇ ਦਾ ਦਿਨ ਸੀਗਾ, ਸ਼ਾਮ ਦਾ ਟਾਈਮ ਸੀਗਾ ਤੇ ਅੱਜ ਮੈਂ ਸਾਰਾ ਦਿਨ ਹੀ ਕੱਪੜੇ ਧੋਤੇ, ਬਹੁਤ ਕੰਮ ਕੀਤਾ ਘਰ ਦਾ ਸਾਰਾ ਦਿਨ, ਬਾਥਰੂਮ ਵਾਸ਼ ਕੀਤੇ ਅੱਛੀ ਤਰ੍ਹਾਂ, ਟਾਈਲਾਂ ਵਗੈਰਾ। ਕਾਫੀ ਦੋ ਤਿੰਨ ਦਿਨ ਤੋਂ ਨਾ ਮਤਲਬ ਉੱਪਰਲਾ ਉੱਪਰਲਾ ਹੀ ਕੰਮ ਕਰ ਰਹੀ ਸੀ, ਕਿਉਂਕਿ ਫੀਵਰ ਹੋਣ ਕਰਕੇ ਕੰਮ ਕਰਨ ਨੂੰ ਮਨ ਕਰ ਹੀ ਨਹੀਂ ਸੀ ਰਿਹਾ। ਕੁਛ ਵੀ ਕੰਮ ਕਰਾਂ, ਥੋੜ੍ਹਾ ਜਿਹਾ ਕੰਮ ਕਰਦੀ ਸੀ, ਥੱਕ ਜਾਂਦਾ ਸੀ ਸਰੀਰ, ਇੱਦਾਂ ਲੱਗਦਾ ਸੀਗਾ। ਤੇ ਅੱਜ ਥੋੜ੍ਹੀ ਜਿਹੀ ਹਿੰਮਤ ਮਾਰ ਕੇ ਤੇ ਕੰਮ ਕੀਤਾ ਕਿ ਆਪਣੇ ਆਪ ਨੂੰ ਹੀ ਗੰਦਾ ਲੱਗ ਰਿਹਾ ਸੀ ਸਾਰਾ। ਫਿਰ ਮੈਂ ਸਾਰੀ ਜੋ ਸਵੇਰ ਤੋਂ ਲੱਗੀ ਹੋਈ ਸੀ ਨਾ, ਸਾਰਾ ਕੰਮ ਕੀਤਾ ਅੱਜ ਮੈਂ ਡਸਟਿੰਗ। ਤੇ ਅੱਜ ਮੈਂ ਸ਼ਾ ਪੋਚੇ ਜਿਹੜੇ ਸੀ ਸਾਢੇ ਛੇ ਮਾਰੇ ਸ਼ਾਮ ਨੂੰ, ਬਸ ਪੋਚੇ ਰਹਿ ਗਏ ਸੀ। ਸਾਰੀ ਡਸਟਿੰਗ ਵਗੈਰਾ, ਡੀਪ ਕਲੀਨਿੰਗ ਕੀਤੀ ਸੀ ਚੰਗੀ ਤਰ੍ਹਾਂ। ਤੇ ਫਿਰ ਮੈਨੂੰ ਇਹ ਸੀ ਕਿ ਜਦ ਤੱਕ ਪੋਚੇ ਨਾ ਮਾਰੋ, ਚਾਦਰਾਂ ਵਗੈਰਾ ਚੇਂਜ ਕੀਤੀਆਂ ਸੀਗੀਆਂ ਤੇ ਫਿਰ ਹੋਰ ਤਰ੍ਹਾਂ ਲੱਗਦਾ। ਰਾਤ ਨੂੰ ਮੈਂ ਗੁੱਸਾ ਕਰ ਰਹੇ ਸੀ ਹਸਬੈਂਡ ਮੇਰੇ ਕਿ ਇੰਨੀ ਰਾਤ ਨੂੰ, ਮੈਂ ਕਿਹਾ ਕੋਈ ਗੱਲ ਨਹੀਂ, ਪੋਚੇ ਵੱਜੇ ਹੋਣਗੇ ਤੇ ਵਧੀਆ, ਕੱਲ੍ਹ ਸੰਡੇ ਆ, ਘਰ ਸਾਫ਼ ਸਾਫ਼ ਲੱਗੂਗਾ। ਫਿਰ ਹੋਰ ਅਸੀਂ ਗੁਰਦੁਆਰਾ ਸਾਹਿਬ ਵੀ ਜਾਣਾ ਹੁੰਦਾ। ਕਾਫੀ ਦਿਨਾਂ ਤੋਂ ਮੇਰੇ ਕੋਲ ਰੂਟੀਨ ਨਹੀਂ ਬਣ ਰਹੀ ਸੀ। ਤੇ ਇਹ ਹੁਣ ਹਲਵਾ ਕੱਦੂ ਨੂੰ ਲੱਗ ਗਿਆ ਤੜਕਾ, ਤੇ ਤੜਕਾ ਲਗਾ ਕੇ ਇੱਦਾਂ ਰੱਖ ਲੈਣਾ। ਤੇ ਇਸ ਤੋਂ ਬਾਅਦ ਅਸੀਂ ਸੌਸ ਪਾਵਾਂਗੇ ਹੁਣ ਥੋੜ੍ਹੀ ਜਿਹੀ। ਮੈਂ ਇਹਦੇ ਵਿੱਚ ਹੁਣ ਸੌਸ ਮਿਕਸ ਕਰ ਦਾਂਗੀ ਤੇ ਜਦੋਂ ਅੱਧਾ ਕੁ ਬਣ ਜਾਏਗਾ ਨਾ, ਫਿਰ ਉਹਦੇ ਵਿੱਚ ਸ਼ੱਕਰ ਦਾ ਇੱਕ ਚਮਚ ਪਾ ਦਾਂਗੀ। ਤੇ ਇੱਦਾਂ ਖੱਟਾ ਮਿੱਠਾ ਜਿਹੜਾ ਹਲਵਾ ਕੱਦੂ ਬਣਦਾ, ਬਹੁਤ ਟੇਸਟੀ ਬਣਦਾ। ਤੇ ਮੇਰੇ ਬੱਚੇ ਬਹੁਤ, ਜਸ਼ਨ ਵੀ ਬਹੁਤ ਪਸੰਦ ਕਰਦੀ ਸੀ ਮੇਰੀ ਬੇਟੀ, ਤੇ ਉਹ ਵੀ ਉਹ ਵੀ ਕਹਿੰਦੀ ਹੁੰਦੀ ਸੀ ਇੱਦਾਂ ਬਣਾਓ। ਤੇ ਫਿਰ ਇਹਨਾਂ ਨੂੰ ਮੈਂ ਬਣਾ ਦਿੰਦੀ ਹੁੰਦੀ ਸੀਗੀ ਕਦੀ ਕਦੀ, ਤੇ ਸੌਸ ਵਗੈਰਾ ਪਾ ਦੇਣੀ, ਕਈ ਵਾਰੀ ਸੋਇਆ ਸੌਸ ਪਾ ਦੇਣੀ, ਕਿ ਥੋੜ੍ਹਾ ਮੈਗੀ ਜਾਂ ਜਿਵੇਂ ਅਸੀਂ ਨੂਡਲਸ ਬਣਾਉਂਦੇ ਹਾਂ ਤੇ ਇੱਦਾਂ ਦਾ ਟੇਸਟ ਆਉਂਦਾ ਨਾ। ਇੱਦਾਂ ਸਬਜ਼ੀ ਕਈ ਵਾਰੀ ਬੱਚੇ ਨਹੀਂ ਖਾਂਦੇ ਤੇ ਬੱਚੇ ਇੱਦਾਂ ਸੌਸ ਪਾ ਦਿਓ ਤੇ ਖਾ ਲੈਂਦੇ ਨੇ। ਤੇ ਅੱਜ ਮੈਂ ਬਿਨਾਂ ਟਮਾਟਰ ਤੋਂ ਫਿਰ ਬਣਾਇਆ ਸੀ ਕਿ ਜੇ ਮੈਂ ਟਮਾਟਰ ਪਾ ਦਿੰਦੀ ਤੇ ਸੌਸ ਹੀ ਪਾ ਦਿੰਦੀ, ਫਿਰ ਖੱਟੀ ਹੋ ਜਾਣੀ ਸੀ ਸਬਜ਼ੀ, ਤਾਂ ਕਰਕੇ ਫਿਰ ਮੈਂ ਟਮਾਟਰ ਨਹੀਂ ਸੀ ਪਾਏ। ਤੇ ਲਓ ਜੀ, ਸਬਜ਼ੀ ਹੋ ਗਈ ਬਣ ਕੇ ਤਿਆਰ। ਇਸ ਤੋਂ ਬਾਅਦ ਅਸੀਂ ਜਿਹੜਾ ਅਗਲੇ ਕੰਮ ਕਰਾਂਗੇ, ਕਿਉਂਕਿ ਬਰਤਨ ਕਾਫੀ ਸੀ ਜਿਹੜੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਲਾਇਆ ਫਿਰ, ਤੇ ਨਾਲ ਨਾਲ ਹੋਰ ਵੀ ਕੰਮ, ਆਟਾ ਗੁੰਨਣਾ ਸੀ, ਮੈਂ ਕਿਹਾ ਚਲੋ ਆਟਾ ਵੀ ਗੁੰਨ ਲੈਂਦੀ ਹਾਂ। ਇੱਥੇ ਇੱਕ ਭੈਣ ਦਾ ਫੋਨ ਆ ਗਿਆ ਸੀ, ਫਿਰ ਉਹ ਵੀ ਅਟੈਂਡ ਕੀਤਾ। ਤੇ ਮੇਰੇ ਕੋਲ ਕਾਫੀ ਦਿਨਾਂ ਤੋਂ ਵਲੌਗ ਨਹੀਂ ਬਣ ਰਹੇ ਸੀ, ਨਾ ਹੀ ਸ਼ੂਟ ਕਰਨ ਨੂੰ ਦਿਲ ਕਰ ਰਿਹਾ ਸੀਗਾ। ਤੇ ਅੱਜ ਮੈਂ ਕਾਫੀ ਕਮੈਂਟ ਆ ਰਹੇ ਸੀ ਤੁਹਾਡੇ ਵਲੌਗ ਕਿਉਂ ਨਹੀਂ ਆ ਰਹੇ, ਤੇ ਮੈਂ ਕਿਹਾ ਚਲੋ ਅੱਜ ਛੋਟਾ ਜਿਹਾ ਵਲੌਗ ਬਣਾ ਕੇ ਪਾ ਦਿੰਦੇ ਹਾਂ। ਅਗਰ ਤੁਹਾਨੂੰ ਥੋੜ੍ਹੀ ਜਿਹੀ ਮੇਰੀ ਵੀਡੀਓ ਵਧੀਆ ਲੱਗਦੀ ਹੋ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਦੇਖੋ ਬਹੁਤ ਸੋਹਣਾ ਹਲਵਾ ਕੱਦੂ ਬਣ ਗਿਆ। ਦੇਖੋ ਪਾਣੀ ਬਿਲਕੁਲ ਨਹੀਂ ਮੈਂ ਪਾਉਂਦੀ ਸਬਜ਼ੀ 'ਚ, ਇਹ ਆਪ ਹੀ ਸਬਜ਼ੀ ਵਿੱਚੋਂ ਨਿਕਲਦਾ ਹੈ ਨਾ ਰਸਾ ਜਿਹੜਾ, ਤੇ ਬਹੁਤ ਵਧੀਆ ਬਣ ਗਿਆ। ਤੇ ਕੱਦੂ ਵੀ ਬਹੁਤ ਸੋਹਣਾ ਸੀ, ਕੂਲਾ ਕੂਲਾ ਕੱਦੂ ਸੀਗਾ, ਤੇ ਵਰਿਆਮ ਨੇ ਬਹੁਤ ਸਵਾਦ ਬਣਿਆ ਸੀ, ਇੰਨਾ ਸਵਾਦ ਬਣਿਆ। ਫਿਰ ਮੈਂ ਇਹਦੇ 'ਚ ਹੁਣ ਸ਼ੱਕਰ ਪਾ ਕੇ ਤੇ ਇਹਨੂੰ ਢੱਕ ਦਾਂਗੀ। ਤੇ ਇਸ ਤੋਂ ਬਾਅਦ ਮੈਂ ਹੁਣ ਆਟਾ ਗੁੰਨਣਾ, ਆਟਾ ਗੁੰਨ ਕੇ ਤੇ ਜਿਹੜੇ ਕੱਪੜੇ ਧੋਤੇ ਆ ਉਹਨਾਂ ਨੂੰ ਲਾ ਕੇ ਲਿਆਵਾਂਗੀ, ਕਿਉਂਕਿ ਉਹ ਗਿੱਲੇ ਗਿੱਲੇ ਸਿੱਲੇ ਸਿੱਲੇ ਕੱਪੜੇ ਲੱਗ ਰਹੇ ਸੀਗੇ। ਤੇ ਕੱਲ੍ਹ ਨੂੰ ਸੰਡੇ ਨੂੰ ਮੈਂ ਕਿਹਾ ਸਵੇਰੇ ਫੇਰ ਸੁੱਕਣੇ ਪਾਉਣੇ ਪੈਣੇ ਆ, ਤੇ ਉਹ ਪਾਵਾਂਗੀ। ਤੇ ਹੁਣ ਮੈਂ ਇੱਥੇ ਜਿਹੜਾ ਛੋਟਾ ਛੋਟਾ ਕੰਮ ਸੀ, ਆਟਾ ਗੁੰਨਣਾ ਸੀ, ਉਹ ਮੈਂ ਗੁੰਨਣ ਲੱਗੀ ਸੀ। ਲਾਗੇ ਮੈਂ ਸੈਲਫ ਸਾਫ਼ ਕਰਦਾ, ਕਿਉਂਕਿ ਪਾਣੀ ਥੋੜ੍ਹਾ ਬਹੁਤਾ ਜਦੋਂ ਵੀ ਕੰਮ ਕਰੋ ਤੇ ਰੁੜ ਜਾਂਦਾ। ਜੇ ਇੱਕ ਕੱਚ ਦਾ ਇਹ।
ਹਾਂਜੀ ਫਰੈਂਡਸ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆ, ਉਮੀਦ ਕਰਦੇ ਤੁਸੀਂ ਵੀ ਆਪ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ ਟਾਈਮ ਇੱਥੇ ਅੱਠ ਸਾਢੇ ਅੱਠ ਦਾ ਹੋ ਗਿਆ ਤੇ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਤੇ ਅੱਜ ਐਤਵਾਰ ਪ੍ਰੋਗਰਾਮ ਸੀਗਾ ਤੇ ਬੁਲਾਇਆ ਸੀ ਕਿਸੇ, ਉੱਥੇ ਜਾਣਾ ਸੀਗਾ। ਤੇ ਵਰਿਆਮ ਸਿੰਘ ਤਿਆਰ ਹੋ ਰਿਹਾ, ਪਟਕਾ ਹੀ ਨਹੀਂ ਉਹਦਾ ਵੱਜ ਰਿਹਾ, ਤੇ ਪਾਪਾ ਉਹਦੇ ਚਲੇ ਗਏ, ਕਹਿੰਦੇ ਤੁਸੀਂ ਆ ਜਿਓ। ਤੇ ਕੱਪੜੇ ਵਗੈਰਾ ਮੈਂ ਸਾਰੇ ਸੁੱਕਣੇ ਪਾ ਦਿੱਤੇ। ਦੁੱਧ ਲੱਗੀ ਸੀ ਗਰਮ ਰੱਖਣ, ਮੈਂ ਕਿਹਾ ਆ ਕੇ ਗਰਮ ਕਰਾਂਗੀ ਹੁਣ। ਤੇ ਜਾਈਏ, ਸਾਢੇ ਨੌ ਵਜੇ ਤੱਕ ਭੋਗ ਪੈ ਜਾਣਾ। ਤੇ ਚਲੋ ਚੱਲਦੇ ਹਾਂ। ਤੇ ਵਰਿਆਮ ਨੂੰ ਦੇਖਾਂ ਹੋਇਆ ਕਿ ਨਹੀਂ ਹਜੇ ਤਿਆਰ। ਵਰਿਆਮ ਹੋ ਗਿਆ? ਵਰਿਆਮ ਸਿੰਘ ਵਰਿਆਮ ਸਿੰਘ ਵਰਿਆਮ ਸਿੰਘ ਬੰਨ੍ਹ ਰਿਹਾ ਪਟਕਾ, ਪਟਕਾ ਬੰਨ੍ਹ ਰਿਹਾ। ਤੇ ਇਹਨੇ ਲੇਟ ਕਰ ਦੇਣਾ ਅੱਜ ਵਰਿਆਮ ਨਾਲ। ਪਹਿਲਾਂ ਨਹਾਉਣ ਲੱਗਿਆ ਨੇ ਇੰਨਾ ਟਾਈਮ ਲਗਾਇਆ, ਹੁਣ ਇਹਨੇ ਤਿਆਰ ਹੋਣ ਲੱਗਿਆ ਇੰਨਾ ਟਾਈਮ ਲਗਾ ਰਿਹਾ। ਤੇ ਚਲੋ ਚੱਲਦੇ ਹਾਂ, ਮੈਂ ਐਕਟਿਵਾ ਜਾ ਕੇ ਸਟਾਰਟ ਕਰ ਲੈਂਦੀ ਹਾਂ। ਤੇ ਇੱਧਰ ਕੱਪੜੇ ਵਗੈਰਾ ਸੁੱਕਣੇ ਪਾ ਦਿੱਤੇ ਸੀ, ਧੁੱਪ ਬਹੁਤ ਸੋਹਣੀ ਲੱਗ ਗਈ ਸਵੇਰੇ ਸਵੇਰੇ। ਤੇ ਕੱਲ੍ਹ ਸੈਟਰਡੇ ਨੂੰ ਮੈਂ ਕੱਪੜੇ ਧੋ ਲਏ ਸੀ ਸਾਰੇ, ਵਿਹੜੇ ਵੀ ਧੋ ਲਏ ਸੀਗੇ ਤੇ ਚਾਦਰਾਂ ਵਗੈਰਾ ਧੋਤੀਆਂ, ਕੁਛ ਸੁੱਕ ਗਏ ਸੀ ਕੱਪੜੇ, ਉਹ ਮੈਂ ਰੱਖ ਲਏ ਤੇ ਮੈਂ ਕਿਹਾ ਚਲੋ ਇਹ ਵੀ ਪਾ ਦਾਂ ਬਾਹਰ। ਤੇ ਅੱਜ ਥੋੜ੍ਹਾ ਕੰਮ ਘੱਟ ਹੋ, ਕਿਉਂਕਿ ਕੱਲ੍ਹ ਮੈਂ ਜ਼ਿਆਦਾ ਕੰਮ ਕਰ ਲਿਆ ਸੀਗਾ। ਅੱਜ ਬਸ ਆ ਕੇ ਦਰਵਾਜ਼ੇ, ਇਹ ਦਰਵਾਜ਼ੇ ਸਾਫ਼ ਕਰਨੇ ਨੇ। ਕੱਲ੍ਹ ਮੈਂ ਕਾਫੀ ਹੱਦ ਤੱਕ ਕੰਮ ਕਰ ਲਿਆ ਸੀ, ਹਾਂ, ਤੇ ਅੱਜ ਕੰਮ ਬਹੁਤ ਘੱਟ ਹੈ। ਕੱਪੜੇ ਵਗੈਰਾ ਧੋ ਲਏ ਸੀਗੇ, ਹੋਰ ਜਿਹੜੇ ਕੰਮ ਕਰਨ ਵਾਲੇ ਸੀ ਉਹ ਕਰ ਲਏ ਸੀਗੇ। ਤੇ ਅੱਜ ਡਸਟਿੰਗ ਕਰਾਂਗੇ, ਝਾੜੂ ਪੋਚਾ ਕਰਾਂਗੇ। ਤੇ ਹੈਲੋ ਫਰੈਂਡ, ਤੇ ਗੁਰਦੁਆਰਾ ਸਾਹਿਬ ਤੋਂ ਆ ਕੇ ਤੇ ਹੁਣ ਥੋੜ੍ਹਾ ਜਿਹਾ ਧੁੱਪੇ ਬੈਠੇ ਆ ਤੇ ਅੱਖਾਂ ਨਹੀਂ ਖੁੱਲ੍ਹ ਰਹੀਆਂ, ਧੁੱਪ ਬਹੁਤ ਹੈ। ਵਰਿੰਦਰ ਇੱਥੇ ਲੰਮੇ ਪਏ ਨੇ। ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਅਗਰ ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹਾਈਪ ਵੀ ਕਰ ਦਿਓ, ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਨਹੀਂ ਕਰਦੇ ਤੁਸੀਂ, ਲਾਈਕ ਜ਼ਰੂਰ ਕਰਿਆ ਕਰੋ। ਤੇ ਸੱਚੇ ਪਾਤਸ਼ਾਹ ਨੇ ਚਾਹਿਆ ਤੇ ਰੈਗੂਲਰ ਹੀ ਵਲੌਗ ਦੀ ਪਾਇਆ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਹਮ ਰੈਗੂਲਰ ਵਲੌਗ ਦਈਏ। ਤੇ ਥੋੜ੍ਹੀ ਜਿਹੀ ਹੁਣ ਧੁੱਪ ਸੇਕ ਲਈਏ। ਮਿਲਦੇ ਹਾਂ ਜੀ, okay, bye bye, take care, ਸਤਿ ਸ਼੍ਰੀ ਅਕਾਲ।